1000 ਵਾਲਾ 500, 800 ਵਾਲਾ 400, 600 ਵਾਲਾ 300 ਚ ਸਾਰੇ Ladies suit ਅੱਧੇ ਰੇਟਾਂ ਤੇ।
ਵੀਰ ਜੀ ਆਹ ਦੇਖੋ ਪ੍ਰਿੰਟ Suit, ਘੇਰੇ ਤੇ ਆਏਗਾ ਜੀ ਵਰਕ, ਨਾਲ ਆਊਗਾ ਇਹਦੇ ਨਾਲ ਦੁਪੱਟਾ ਪ੍ਰਿੰਟ ਵਾਲਾ। ਇਹ Suit ਵੀਰ ਜੀ 250 300 ਦੀ ਰੇਂਜ Suit ਵਿਕਦਾ, ਇਹ ਲੱਗਣਾ 180 ਰੁਪਏ ਦਾ। ਰੰਗ ਆਣਗੇ ਚਾਰ, ਡਿਜ਼ਾਈਨ ਆਣਗੇ ਕਈ। ਇਸ ਤੋਂ ਬਾਅਦ ਆਏਗਾ ਜੀ ਕਾਟਨ ਦਾ Suit ਹੈ ਜੀ, ਨਾਲ ਇਹਦੇ ਨਾਲ ਕਾਟਨ ਦਾ ਹੀ ਦੁਪੱਟਾ ਹੈਗਾ, ਗਲੇ ਤੇ ਉੱਪਰ ਵਰਕ ਹੈ, ਕਾਟਨ ਦਾ ਦੁਪੱਟਾ ਆ ਗਿਆ। ਇਹ ਸੋਲੋ ਵਾਈਟ ਆਊਗਾ, ਇਹ ਲੱਗੂਗਾ 230 ਰੁਪਏ ਦਾ Suit. ਇਸ ਤੋਂ ਬਾਅਦ ਵੀਰ ਜੀ ਆਹ ਦੇਖੋ, ਇਹ ਸਕਰਟ ਦੇ ਨਾਲ ਆ ਗਿਆ ਜੀ, ਇਹਦੇ ਨਾਲ ਮਸਲੀਨ ਦੀ ਤਾਂ ਸ਼ਰਟ ਹੈ, ਗਲੇ ਦੇ ਤੇ ਘੇਰੇ ਤੇ ਵਰਕ ਹੈ, ਨਾਲ ਇਹਦੇ ਨਾਲ ਜੀ ਆਹ ਮਤਲਬ ਕਿ ਸਕਰਟ ਹੈਗੀ, ਕਾਟਨ ਦੇ ਉੱਪਰ ਵਰਕ ਹੈ। ਆਹ ਦੇਖੋ ਜੀ।
ਹਾਂ ਹਾਂ ਨਾਲ ਆ ਗਈ ਸਕਰਟ।
ਹਾਂਜੀ, ਨਾਲ ਆਊਗਾ ਇਹਦੇ ਨਾਲ ਕਟ ਵਰਕ ਵਾਲਾ ਦੁਪੱਟਾ, ਆਹ ਦੁਪੱਟਾ ਆਊਗਾ ਵਰਕ ਵਾਲਾ। ਇਹ ਵੀ ਜੀ Suit ਵਿਕਦਾ ਹੈਗਾ 700 800 ਰੁਪਏ ਰੇਂਜ Suit ਵਿਕਦਾ।
ਬਿਲਕੁਲ ਜੀ।
ਇਹਦੇ 'ਚ ਚਾਰ ਰੰਗ ਆਣਗੇ।
ਹਾਂ ਹਾਂ
ਆਹ ਦੇਖੋ ਜੀ, ਸਾਰੇ ਰੰਗ ਵਧੀਆ ਹੈਗੇ।
ਜੀ ਜੀ।
ਇਹ ਲੱਗਣਾ ਆਪਾਂ ਨੂੰ ਸਿਰਫ 280 ਰੁਪਏ ਦਾ।
ਸੋ ਇਹਦੇ ਨਾਲ ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਸ਼ੇਅਰ ਟੂ ਕਰੇਗਾ ਗਰੁੱਪ, ਉਹਨਾਂ ਚੋਂ ਚਾਰ ਜਣਿਆਂ ਨੂੰ ਆ ਚਾਰ Suit ਬਿਲਕੁਲ ਫ੍ਰੀ ਦਿੱਤੇ ਜਾਣਗੇ।
ਇਸ ਤੋਂ ਬਾਅਦ ਵੀਰ ਜੀ ਆਊਗਾ ਇੱਕ ਆਹ ਕਟ ਵਰਕ ਵਾਲਾ Suit ਹੈਗਾ, ਦੁਪੱਟੇ ਨਾਲ Suit ਹੈ ਪ੍ਰਿੰਟ ਦੇ ਉੱਪਰ।
ਹਾਂ ਹਾਂ ਜੀ ਜੀ।
ਆਹ ਦੇਖੋ ਜੀ, ਕਲਰ ਵੀ ਬੜੇ ਪਿਆਰੇ ਡਸਟ ਸ਼ੇਡ ਆਉਣਗੇ, ਪਿੰਕ ਲੈਮਨ ਚਾਰਟ ਹੈ, ਬਾਕੀ ਹੋਰ ਵੀ ਇਹਦੇ ਵਿੱਚ ਕਾਫੀ ਮਿਲ ਜਾਣਗੇ।
ਹਾਂ ਹਾਂ ਬਿਲਕੁਲ ਜੀ।
ਘੇਰੇ ਦੇ ਉੱਪਰ ਵਰਕ ਹੈ, ਕਾਟਨ ਤੇ ਕੱਪੜਾ, ਕੋਈ ਮਿਕਸ ਨਹੀਂ ਹੈਗਾ, ਕਾਟਨ ਬੇਸ ਹੈਗਾ।
ਜੀ ਜੀ। ਹਾਂ ਹਾਂ ਨਾਲ ਕਟ ਵਰਕ ਦਾ ਦੁਪੱਟਾ।
ਕਟ ਵਰਕ ਦਾ ਦੁਪੱਟਾ, ਵਰਕ ਵੀ ਬੜਾ ਵਧੀਆ ਹੈਗਾ।
ਜੀ ਜੀ। ਵਾਹ ਜੀ ਵਾਹ।
ਇਹ ਆਮ ਹੀ ਜਿਵੇਂ 500 550 ਰੇਂਜ Suit ਵਿਕਦਾ, ਇਹ 350 ਰੇਂਜ ਪਊਗਾ ਜੀ।
ਹਾਂ ਹਾਂ ਇਹ ਭਾਜੀ ਇੰਨੇ ਕੁ ਦਾ ਤਾਂ ਮੈਨੂੰ ਦੁਪੱਟਾ ਲੱਗਣ ਡਿਆ ਇਕੱਲਾ ਜੀ।
ਹਾਂਜੀ ਵੀਰ ਜੀ, ਕਟ ਵਰਕ ਤੇ ਲੱਗਦੇ ਆ 250 300 ਰੁਪਏ ਦਾ ਇਕੱਲੇ ਕਟ ਵਰਕ ਤੇ ਹੀ ਲੱਗ ਜਾਂਦੇ ਆ।
ਤੇ ਆਪਾਂ ਇਹ 350 ਪੂਰਾ Suit ਦੇਣਾ ਜੀ।
ਪੂਰਾ Suit ਦੇ ਦਿੰਦੇ ਜੀ।
ਵਾਹ ਜੀ ਵਾਹ।
ਆਹ ਰੰਗ ਦੇਖੋ ਜੀ, ਬੜੇ ਵਧੀਆ ਇਹਨਾਂ ਦੇ।
ਹਾਂ, ਸਾਰੇ ਮਤਲਬ ਐਨ ਲੇਟੈਸਟ ਚਾਰਟ ਆ ਗਏ ਸਾਰੇ।
ਆਹ ਦੇਖੋ। ਹਾਂਜੀ, 350 ਰੁਪਏ ਰੇਂਜ 'ਚ ਪਊਗਾ।
ਜੀ ਜੀ।
ਤੇ ਇੱਕ ਵੀਰ ਜੀ ਆਹ ਦੇਖੋ, ਮਸਲੀਨ ਦਾ Suit ਹੈ ਜੀ।
ਹਾਂ ਹਾਂ
ਸਾਰੇ ਫਰੰਟ ਦੇ ਉੱਪਰ ਦੇਖੋ ਜੀ, ਆਹ ਪੇਂਟ ਆ ਗਿਆ, ਨਾਲੇ ਪ੍ਰਿੰਟ ਆ ਗਿਆ।
ਇਹ ਭਾਜੀ ਆਹ ਕੀ ਚੀਜ਼ ਹੈ ਭਾਜੀ ਯਾਰ, ਇਹ ਜਗਮਗ ਕਰਦਾ?
ਇਹ ਗੋਲਡਨ ਪੇਂਟ ਹੈ ਜੀ।
ਅੱਛਾ, ਗੋਲਡਨ ਪੇਂਟ ਆ ਗਿਆ।
ਹਾਂਜੀ, ਤੇ ਨਾਲ ਇਹਦੇ ਨਾਲ ਆਹ ਦੁਪੱਟਾ ਜੀ, ਦੁਪੱਟਾ ਵੀ ਬੜਾ ਵਧੀਆ।
ਜੀ ਜੀ। ਜੀ ਜੀ। ਵਾਹ ਜੀ ਵਾਹ।
ਆਹ ਦੇਖੋ, ਆਹ ਦੁਪੱਟਾ ਜੀ ਇਹਦਾ ਨਾਲ।
ਓਹ, ਖੁੱਲਾ ਡੁੱਲਾ ਦੁਪੱਟਾ, ਵਾਹ ਜੀ ਵਾਹ।
ਇਹ 330 ਰੁਪਏ ਰੇਂਜ 'ਚ ਪਊਗਾ ਜੀ।
ਭਾਜੀ ਇੱਕ ਮਿੰਟ, ਦੁਪੱਟਾ ਦੇਖ ਲਓ ਕਿੱਡਾ ਖੁੱਲਾ ਡੁੱਲਾ ਹੈ। 330 ਚ ਦੁਪੱਟਾ ਦੇਣਾ ਕਿ ਪੂਰਾ Suit?
ਪੂਰਾ Suit ਜੀ। ਤੇ ਇਸ ਤੋਂ ਬਾਅਦ ਆਹ ਦੇਖੋ ਜੀ ਤੁਸੀਂ, ਨੈਕ ਵਰਕ ਵਾਲਾ Suit ਹੈ ਜੀ।
ਜੀ ਜੀ।
ਕੱਪੜਾ ਵਧੀਆ ਕਾਟਨ ਤੇ ਕੱਪੜਾ, ਨਾਲ ਆਊਗਾ ਪਲੇਨ ਦੁਪੱਟਾ, ਵਧੀਆ ਬ੍ਰਾਂਡਡ ਘਰ ਦਾ ਕੰਮ ਮਾਲ ਹੈ।
ਬਿਲਕੁਲ। ਬਿਲਕੁਲ। ਅੱਛਾ, ਇਹ ਨੈਕ ਤੇ ਹੈਵੀ ਡਿਜ਼ਾਈਨ ਹੈ ਪੂਰਾ ਨਾ ਜੀ?
ਹਾਂਜੀ, ਇਹ ਵੀ ਜੀ 400-500 ਰੁਪਏ ਰੇਂਜ Suit ਆਰਾਮ ਨਾਲ ਵਿਕਦਾ।
ਹਾਂ ਹਾਂ
ਇਹ 270 ਰੁਪਏ ਦਾ ਲੱਗੂਗਾ।
ਇਹ 270 ਰੁਪਏ ਦੇਣਾ ਹੁਣ ਆਪਾਂ।
270 ਰੁਪਏ ਦੇ ਵਿੱਚ ਚਾਰ ਰੰਗ।
ਜੀ ਜੀ।
ਆਹ ਦੇਖੋ ਜੀ।
ਮਤਲਬ ਕੱਲਾ ਕੱਲਾ Suit ਲੈ ਜਾਓ, ਚਾਹੇ ਦੁਕਾਨਦਾਰ ਭਰਾ ਜਾ ਕੇ 400-500 ਦਾ ਵੇਚਣ ਜੀ।
ਹਾਂਜੀ, 270 ਰੁਪਏ ਰੇਂਜ Suit ਲੱਗਣਾ। ਇਹ 'ਚ ਡਿਜ਼ਾਈਨਿੰਗ ਹੋਰ ਵੀ ਤੁਹਾਨੂੰ ਕਾਫੀ ਮਿਲ ਜੂਗੀ।
ਜੀ ਜੀ।
ਤੇ ਇਸ ਤੋਂ ਬਾਅਦ ਵੀਰ ਜੀ ਆਹ ਦੇਖੋ, ਪਿਓਰ ਜਾਮ ਦਾ Suit ਹੈ। ਕਲਰ ਆਉਣਗੇ ਇਹਦੇ ਵਿੱਚ ਚਾਰ, ਗਲੇ ਤੇ ਤੇ ਘੇਰੇ ਤੇ ਵਰਕ ਆਊਗਾ, ਹਲਕਾ ਜਿਹਾ ਕੰਮ ਆਊਗਾ, ਦੇਖੋ ਬੁਟੀਕ ਸਟਾਈਲ ਕੰਮ ਹੈ।
ਬਿਲਕੁਲ ਜੀ। ਹਾਂ,
ਨਾਲ ਦੁਪੱਟਾ ਇਹਦੇ ਨਾਲ ਵਰਕ ਵਾਲਾ ਆਊਗਾ, ਦੁਪੱਟਾ ਵੀ ਬੜਾ ਵਧੀਆ ਬਣਿਆ ਹੈਗਾ।
ਬਿਲਕੁਲ ਜੀ। ਕੀ ਬਾਤ ਹੈ।
ਆਹ ਦੇਖੋ ਜੀ, ਆਹ ਦੁਪੱਟਾ ਜੀ ਨਾਲ ਇਹਦੇ।
ਜੀ ਜੀ।
ਤੇ Suit ਵੀਰ ਜੀ ਆਪਾਂ ਨੂੰ ਲੱਗਣਾ ਹੈਗਾ 450 ਰੁਪਏ ਰੇਂਜ। ਇੱਕ ਦੇਖੋ ਜੀ, ਆਹ ਕਾਟਨ ਦੇ ਉੱਤੇ ਕੱਪੜਾ ਆਇਆ ਹੈਗਾ।
ਹਾਂ ਹਾਂ।
ਕੱਪੜਾ ਵੀ ਸੋਹਣਾ
ਜੀ ਜੀ।
ਤੇ ਡਿਜ਼ਾਈਨ ਵੀ ਵਧੀਆ। ਆਹ ਦੇਖੋ, ਇਹ ਨਾ ਕੋਟਾ ਡੋਰੀਏ ਦਾ ਦੁਪੱਟਾ ਆਊਗਾ ਜੀ।
ਵਾਹ ਜੀ ਵਾਹ। ਓਕੇ।
ਦੁਪੱਟਾ ਪੇਂਟ ਵਾਲਾ ਹੈਗਾ।
ਬਿਲਕੁਲ ਜੀ।
ਆਹ ਦੇਖੋ ਜੀ, ਵਰਕ ਵੀ ਬੜਾ ਵਧੀਆ।
ਹਾਂ ਹਾਂ। ਅੱਛਾ, ਇਹ ਵਰਕ ਦੀ ਸਫਾਈ ਬਹੁਤ ਜ਼ਬਰਦਸਤ ਲੱਗ ਰਹੀ ਮੈਨੂੰ।
ਤੇ ਇਹ ਬੁਟੀਕ ਪੀਸ ਹੈ ਜੀ।
ਓਕੇ।
ਆਹ ਦੇਖੋ ਜੀ, ਬਹੁਤ ਵਧੀਆ ਸਫਾਈ 'ਚ ਕੰਮ ਹੋਇਆ ਹੈਗਾ।
ਜੀ ਜੀ ਜੀ। ਜੀ ਜੀ।
ਘੇਰੇ ਤੇ ਵੀ ਟੇਢਾ ਫਲਾਵਰ ਆ ਜਾਊਗਾ ਜੀ, ਗਲੇ ਤੇ ਵਰਕ ਆ ਜਾਊਗਾ ਤੇ ਕੋਟਾ ਡੋਰੀਏ ਦਾ ਆ ਜਾਊਗਾ ਦੁਪੱਟਾ।
ਹੂੰ ਹੂੰ। ਨਾਲ ਕੋਟਾ ਡੋਰੀ ਦਾ ਦੁਪੱਟਾ। ਵਾਹ ਜੀ।
ਇਹਦੇ ਵਿੱਚ ਵੀਰ ਜੀ ਚਾਰ ਰੰਗ ਨੇ। ਆਹ ਦੇਖੋ, ਬੁਟੀਕ ਪੀਸ ਹੈ।
ਹਾਂ ਹਾਂ। ਜੀ ਜੀ।
ਇਹ ਆਪਾਂ ਨੂੰ ਲੱਗਣਾ ਜੀ ਸਿਰਫ 450 ਰੁਪਏ ਦੀ। ਇੱਕ ਤੁਹਾਨੂੰ ਆਹ ਦਿਖਾਉਂਦੇ ਜੀ, ਕਾਟਨ, ਪਿਓਰ ਕਾਟਨ ਦਾ Suit ਹੈ।
ਹਾਂ ਹਾਂ।
ਵਰਕ ਬੜਾ ਵਧੀਆ ਹੋਇਆ ਜੀ ਇਹਦੇ।
ਬਿਲਕੁਲ ਜੀ।
ਆਹ ਦੇਖੋ ਜੀ।
ਅੱਛਾ, ਇਹ ਸਾਰੇ ਆਈਸਕ੍ਰੀਮ ਚਾਰਟ ਆ ਗਏ ਨਾ ਜੀ?
ਹਾਂਜੀ, ਗਰਮੀ ਮੁਤਾਬਕ ਚੀਜ਼ ਹੈ ਜੀ।
ਬਿਲਕੁਲ ਜੀ।
ਆਹ ਦੇਖੋ ਜੀ, ਪਿਓਰ ਕਾਟਨ ਤੇ ਕੱਪੜਾ ਹੈਗਾ ਤੇ ਵਰਕ ਬੜਾ ਵਧੀਆ ਹੋਇਆ ਹੈਗਾ।
ਹਾਂ ਹਾਂ। ਜੀ ਜੀ।
ਆਹ ਦੇਖੋ ਜੀ,
ਓਏ ਹੋਏ ਹੋਏ, ਕਿਆ ਬਾਤ ਹੈ ਭਾਜੀ ਯਾਰ, ਜ਼ਬਰਦਸਤ ਜ਼ਬਰਦਸਤ ਵਰਕ ਆ ਗਿਆ।
ਵਰਕ ਦੇਖੋ ਕਿੰਨਾ ਵਧੀਆ ਹੋਇਆ ਜੀ। ਨਾਲ ਇਹਦੇ ਨਾਲ ਦੀ ਕਾਟਨ ਦਾ ਦੁਪੱਟਾ ਹੈਗਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਤੇ ਪ੍ਰਿੰਟ ਆ ਗਿਆ।
ਬਿਲਕੁਲ ਜੀ। ਹਾਂ ਹਾਂ। ਜੀ ਜੀ।
ਤੇ ਰੇਟ ਵੀਰ ਜੀ ਇਹਦਾ ਵੀ 450 ਹੀ ਲੱਗਣਾ। ਇਸ ਤੋਂ ਬਾਅਦ ਵੀਰ ਜੀ ਆਹ ਦੇਖੋ, ਪਿਓਰ ਲੀਲਨ ਕਾਟਨ ਤੇ ਕੱਪੜਾ, ਲੈਸਾਂ ਨਾਲ ਲੇਨ ਬਣੇ, ਡਿਜ਼ਾਈਨ ਵੀ ਸੋਹਣਾ ਤੇ ਨਾਲ ਇਹਨਾਂ ਮਸਲੀਨ ਦਾ ਆਊਗਾ ਦੁਪੱਟਾ।
ਬਿਲਕੁਲ ਜੀ। ਹਾਂ ਹਾਂ।
ਦੁਪੱਟਾ ਵੀ ਬੜਾ ਵਧੀਆ ਬਣਿਆ ਇਹਦਾ। ਹਾਂ, ਬੜੀ ਵਧੀਆ ਚੀਜ਼ ਬਣੀ ਹੈ।
ਬਿਲਕੁਲ ਜੀ।
ਤੇ ਰੇਟ ਵੀਰ ਜੀ ਇਹਦਾ 470 ਰੁਪਏ ਰੇਂਜ Suit ਆਉਣਾ ਇੱਕ।
ਇਹ 'ਚ ਵੀ ਰੰਗ ਮਤਲਬ ਅਲੱਗ-ਅਲੱਗ ਆ ਜਾਣਗੇ ਭਾਜੀ?
ਹਾਂਜੀ, ਚਾਰ ਰੰਗ ਹੈ ਇਹਦੇ ਤਾਂ। ਦੇਖੋ, ਚਾਰਟ ਸਭ ਦੇ ਸੈੱਟ ਵਾਈਜ਼ ਮਾਲ ਹੈ।
ਹਾਂ ਹਾਂ। ਵਾਹ ਜੀ ਵਾਹ, ਮੈਂ ਤਾਂ ਕਹਿੰਦਾ ਵੀ ਰੰਗਾਂ ਨੂੰ ਵੀ ਇੱਕ ਵਾਰੀ ਨਿਗਾਹ ਪੈ ਜਾਵੇ ਨਾ।
ਆਹ ਦੇਖੋ। ਹਾਂਜੀ, ਆਹ ਦੇਖੋ, ਮੈਟੈਲਿਕ ਚਾਰਟ ਹੈ, ਚਾਰਟ ਵੀ ਬੜਾ ਵਧੀਆ ਹੈਗਾ।
ਹਾਂ ਜੀ ਜੀ। ਜੀ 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 ਜੀ।
ਤੇ ਰੇਟ ਸਾਰਾ ਵੀਰ ਜੀ 470 ਰੁਪਏ ਦਾ Suit ਹੀ ਪੈਣਾ ਇਹ ਵਾਲਾ।
ਵਾਹ ਜੀ ਵਾਹ।
ਹਾਂਜੀ, ਤੇ ਇਸ ਤੋਂ ਵੀਰ ਜੀ ਆਹ ਦੇਖੋ, ਜਿਵੇਂ ਹੁਣ ਕਰੇਪ ਦੇ ਵਿੱਚ ਮਾਲ ਹੈਗਾ, ਚਨੂਨ ਦਾ ਦੁਪੱਟਾ, ਨਾਲ ਇਹਦੇ ਨਾਲ ਵਰਕ ਵਾਲਾ।
ਹਾਂ ਹਾਂ। ਬਿਲਕੁਲ ਜੀ।
ਵਰਕ ਦੇਖੋ ਕਿੱਡਾ ਵਧੀਆ ਹੋਇਆ।
ਜੀ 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 ਜੀ।
ਦੁਪੱਟਾ ਇਹਨਾਂ ਚਨੂਨ ਦਾ, ਦੁਪੱਟਾ ਵੀ ਬੜਾ ਵਧੀਆ ਹੋਇਆ।
ਹਾਂ ਹਾਂ। ਕਿਆ ਬਾਤ ਹੈ।
ਆਹ ਦੇਖੋ ਜੀ।
ਅੱਛਾ, ਇਹ ਗੋਲਡਨ ਵਰਕ ਆ ਗਿਆ ਸਾਰੇ Suit ਤੇ ਵੀ ਤੇ ਦੁਪੱਟੇ ਤੇ ਵੀ।
ਹਾਂਜੀ ਵੀਰ ਜੀ, ਇਹ ਵੀਰ ਜੀ 700 750 ਰੇਂਜ Suit ਵਿਕਦੇ ਆ।
ਜੀ ਜੀ। ਬਿਲਕੁਲ ਜੀ।
ਚਾਰਟ ਆਊਗਾ ਇਹਦੇ, ਜਿਵੇਂ ਪੰਜ ਪੰਜ ਰੰਗਾਂ ਦੇ ਚਾਰਟ ਆਉਣਗੇ।
ਬਿਲਕੁਲ।
ਇਹ 'ਚ ਇੱਕ ਡਿਜ਼ਾਈਨ ਆਹ ਵਾਲਾ ਦੇਖੋ, ਸਾਰੇ ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਨੇ।
ਹਾਂ ਹਾਂ। ਮਤਲਬ ਇਹ ਸਾਰੇ ਪਾਰਟੀ ਵੇਅਰ ਡਿਜ਼ਾਈਨ ਆ ਗਏ ਨਾ ਜੀ?
ਹਾਂਜੀ, ਆਹ ਦੇਖੋ, ਵਰਕ ਦੇਖੋ ਜੀ ਕਿੱਡਾ ਵਧੀਆ।
ਓਹ, ਕਿਆ ਹੀ ਬਾਤ ਹੈ ਭਾਜੀ, ਨਜ਼ਾਰਾ ਹੀ ਆ ਗਿਆ ਯਾਰ।
ਗਲਾ ਘੇਰਾ, ਨਾਲ ਇਹਨਾਂ ਦੁਪੱਟਾ ਸਭ ਦਾ ਵਰਕ ਆਊਗਾ, ਚਨੂਨ ਦਾ ਦੁਪੱਟਾ ਆਊਗਾ।
ਜੀ ਜੀ। ਜੀ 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 ਜੀ। ਬਿਲਕੁਲ।
ਇਹ ਵੀਰ ਜੀ ਸਾਰੇ ਆਪਾਂ ਨੂੰ 440 ਰੁਪਏ ਰੇਂਜ 'ਚ ਪੈਣਗੇ। ਇੱਕ ਵੀਰ ਜੀ ਆਹ ਦੇਖੋ, ਮਸਲੀਨ ਦੇ Suit ਹੈਗੇ, ਬੁਟੀਕਾਂ ਵਾਲੇ ਪੀਸ ਹੈ, ਸਿੰਗਲ ਸਿੰਗਲ ਪੀਸ ਬਣਦਾ ਹੈਗਾ, ਮਤਲਬ ਇੱਕ ਰੰਗ ਹੀ ਆਊਗਾ, Suit ਜਿੰਨੇ ਮਰਜ਼ੀ ਲੈ ਲਓ।
ਜੀ ਜੀ। ਬਿਲਕੁਲ ਜੀ। ਹਾਂ ਹਾਂ।
ਆਹ ਦੇਖੋ ਜੀ, ਗਲਾ ਘੇਰਾ ਬਹੁਤ ਵਧੀਆ, ਦੇਖੋ ਧਾਗੇ ਦਾ ਕੰਮ ਆ ਗਿਆ, ਨਾਲ ਆਊਗਾ ਬਾਜੂ ਵਰਕ।
ਓਹ ਬਿਲਕੁਲ ਜੀ। ਜੀ ਜੀ। ਬਿਲਕੁਲ ਜੀ।
ਠੀਕ ਹੈ ਜੀ, ਕੰਪਿਊਟਰ ਦਾ ਕੰਮ ਹੈ ਤੇ ਨਾਲ ਇਹਨਾਂ ਮਸਲੀਨ ਦਾ ਦੁਪੱਟਾ, ਨਾਲ ਤਾਂ ਗੋਲਡਨ ਲਾਈਨਿੰਗ ਹੈ।
ਹਾਂ ਜੀ ਜੀ।
ਤੇ ਨਾਲੇ ਵਿੱਚ ਆ ਗਏ ਜੀ ਇਹਦੇ ਵਰਕ।
ਵਾਹ ਜੀ। ਅੱਛਾ, ਇਹ ਜਿੱਦਾਂ ਭਾਜੀ ਪੌਂਚੇ ਵਰਕ ਹੈ, ਬਾਜੂ ਵਰਕ ਆਂਦਾ ਹੈ।
ਹਾਂਜੀ।
ਇਹ Suit ਤਾਂ 800-900 1000 ਰੁਪਏ ਥੱਲੇ ਤੇ ਮਿਲਦੇ ਨਹੀਂਗੇ।
ਨਹੀਂ ਮਿਲਦਾ ਜੀ।
ਜੀ ਜੀ।
ਇਹ ਆਪਾਂ ਨੂੰ ਲੱਗਣਾ ਸਿਰਫ 500 ਰੁਪਏ ਦੀ ਰੇਂਜ 'ਚ।
ਅੱਛਾ, ਇਹ ਆਪਾਂ 500 ਰੁਪਏ ਦੇਣਾ ਜਿਹੜਾ 1000 ਰੁਪਏ ਬਾਜ਼ਾਰ ਵਿਕਦਾ।
ਹਾਂਜੀ ਵੀਰ ਜੀ, ਇਹ 500 ਰੁਪਏ ਦੀ ਰੇਂਜ 'ਚ ਪਊਗਾ।
ਕੀ ਬਾਤ ਹੈ ਜੀ।
ਤੇ ਡਿਜ਼ਾਈਨਿੰਗ ਵੀ ਬੜੀ ਵਧੀਆ ਹੈਗੀ। ਇਹ 'ਚ ਹੋਰ ਵੀ ਕਈ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ।
ਜੀ ਜੀ। ਹਾਂ ਹਾਂ।
ਤੇ ਰੇਂਜ ਸਾਰਾ 500 ਰੁਪਏ ਰੇਂਜ 'ਚ ਹੀ ਆਉਣਾ ਗਾ।
ਕੀ ਬਾਤ ਹੈ।
ਇੱਕ ਵੀਰ ਜੀ ਆਹ ਦੇਖੋ, ਮਸਲੀਨ ਦਾ Suit ਹੈ।
ਜੀ ਜੀ।
ਦੁਪੱਟਾ ਵੀ ਸੋਹਣਾ ਬਣਿਆ।
ਹਾਂ ਹਾਂ।
ਇਹ ਮੈਟੈਲਿਕ ਚਾਰਟ ਆਊ ਜੀ ਇਹਦਾ, ਜਿਵੇਂ ਕਿ ਮੀਡੀਅਮ ਚਾਰਟ ਆ ਜਾਂਦਾ ਜਿਵੇਂ।
ਅੱਛਾ, ਇਹ ਵੀ ਮਤਲਬ ਕਿਆ ਬਾਤ ਹੈ, ਘੇਰੇ ਤੇ ਵੀ ਮਤਲਬ ਐਡਾ ਵਧੀਆ ਥ੍ਰੈਡ ਵਰਕ ਕੀਤਾ ਤੇ ਗਲੇ ਤੇ ਵੀ ਆ ਗਿਆ ਨਾ ਜੀ।
ਹਾਂਜੀ, ਬਾਜੂ ਵੀ ਨਾਲ ਵਰਕ ਆਊਗਾ ਇਹਦੇ।
ਅੱਛਾ, ਇਹਦੇ ਬਾਜੂ ਵੀ ਨਾਲ ਆ ਗਈ ਜੀ।
ਤੇ ਦੁਪੱਟਾ ਵੀ ਬਹੁਤ ਸੋਹਣਾ ਵਰਕ ਵਾਲਾ ਹੈਗਾ। ਆਹ ਦੇਖੋ ਜੀ, ਨਾਲ ਤਾਂ ਗੋਲਡਨ ਲਾਈਨਿੰਗ ਹੈ, ਮਸਲੀਨ ਦੇ ਵਿੱਚ ਲੈਸ ਲੱਗੀ ਹੈ, ਵਰਕ ਹੋਇਆ।
ਜੀ ਜੀ। ਹਾਂ ਹਾਂ। ਬਿਲਕੁਲ ਜੀ।
ਆ ਗਿਆ ਦੁਪੱਟਾ ਜੀ।
ਕਿਆ ਬਾਤ ਹੈ ਜੀ।
ਇਹ ਵੀ ਜੀ 490 ਰੁਪਏ ਰੇਂਜ ਪੈਣਾ ਗਾ।
ਇਹ ਸਿਰਫ 490 ਰੁਪਏ 'ਚ ਪੈਣਾ ਜੀ।
490 ਰੇਂਜ ਜੀ। ਚੀਜ਼ ਵੀ ਬੜੀ ਵਧੀਆ ਹੈਗੀ।
ਕਿਆ ਬਾਤ ਹੈ ਜੀ। ਮੈਂ ਉਹੀ ਦੇਖਦਾ, ਮੈਨੂੰ ਤੁਸੀਂ ਹੈਰਾਨ ਕਰੀ ਜਾ ਰਹੇ ਹੋ ਭਾਜੀ, ਮੈਂ ਤਾਂ ਆਪ ਹੈਰਾਨ ਹੋ ਗਿਆ ਦੇਖ ਦੇਖ ਕੇ। ਮਤਲਬ ਜਿਹੜੀ ਚੀਜ਼ਾਂ 1000 1200 ਥੱਲੇ ਨਹੀਂ ਵਿਕਦੀਆਂ ਬਾਜ਼ਾਰ 'ਚ, ਉਹ ਆਪਾਂ 400 450 ਜਾਂ 500 ਦੇ ਦੇਣੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਇੰਨੀ ਕੁ ਰੇਂਜ 'ਚ ਆਪਾਂ ਨੂੰ ਮਿਲ ਜੂਗਾ। 500 ਦੀ ਰੇਂਜ 'ਚ ਬਹੁਤ ਵੈਰਾਈਟੀ ਆਈ ਹੈਗੀ। ਇੱਕ ਵੀਰ ਜੀ ਆਹ ਦੇਖੋ, ਫੋਟੋ ਵਾਲੇ ਪੀਸ ਹੈਗੇ।
ਹਾਂ ਹਾਂ।
ਆਹ ਦੇਖੋ ਜੀ, ਆਹ ਨਾਲ ਫੋਟੋ ਵਾਲੇ ਪੀਸ ਆਉਣਗੇ।
ਬਿਲਕੁਲ ਜੀ।
ਠੀਕ ਹੈ ਜੀ, ਗਲਾ ਘੇਰਾ ਆਹ ਦੇਖੋ, ਗਲਾ ਘੇਰਾ ਤੇ ਬਾਜੂ ਤੇ ਨਾਲ ਵਰਕ ਆਊਗਾ।
ਜੀ ਜੀ। ਓਕੇ ਜੀ।
ਆ ਜਿਵੇਂ ਫੋਟੋ 'ਚ ਬਣਿਆ ਹੈਗਾ, ਸੇਮ ਪੀਸ ਆਊਗਾ।
ਜਿੱਦਾਂ ਫੋਟੋ 'ਚ ਬਣਿਆ ਸੇਮ ਉਹੀ ਚੀਜ਼ ਆਏਗੀ ਨਾ ਜੀ।
ਹਾਂਜੀ, ਕਲਰ ਵੀ ਸੇਮ ਹੀ ਆਉਂਦਾ ਹੈਗਾ।
ਬਿਲਕੁਲ।
ਪੀਸ ਜਿੰਨੇ ਮਰਜ਼ੀ ਲੈ ਲਓ।
ਹਾਂ ਹਾਂ।
ਆਹ ਦੇਖੋ, ਗਲਾ ਘੇਰਾ, ਨਾਲ ਆਊਗਾ ਇਹਦੇ ਬਾਜੂ।
ਜੀ ਜੀ।
ਠੀਕ ਹੈ ਜੀ, ਆਹ ਬਾਜੂ ਤੇ ਵਰਕ ਹੋਇਆ ਹੈਗਾ।
ਜੀ ਜੀ ਜੀ।
ਠੀਕ ਹੈ ਜੀ, ਤੇ ਨਾਲ ਆਊਗਾ ਇਹਦੇ ਨਾਲ ਮਸਲੀਨ ਦਾ ਦੁਪੱਟਾ। ਦੁਪੱਟਾ ਪੂਰਾ ਵਧੀਆ ਵਰਕ ਵਾਲਾ ਹੋਊਗਾ।
ਬਿਲਕੁਲ। ਜੀ ਜੀ।
ਠੀਕ ਹੈ ਜੀ, ਇਹ Suit ਵੀਰ ਜੀ 1200-1300 ਰੇਂਜ 'ਚ ਆਮ ਵਿਕਦੇ ਆ।
ਬਿਲਕੁਲ, ਫੋਟੋਆਂ ਵਾਲੇ ਤਾਂ ਇੰਨੇ ਮਹਿੰਗੇ ਵਿਕਦੇ ਹੀ ਹੈ ਜੀ।
ਹਾਂਜੀ, ਇਹ 650 ਦੀ ਰੇਂਜ 'ਚ ਪਊਗਾ ਜੀ। ਇੱਕ ਵੀਰ ਜੀ ਆਹ ਦੇਖੋ, ਬੁਟੀਕਾਂ ਵਾਲੇ ਪੀਸ ਆ ਸਾਰੇ।
ਬਿਲਕੁਲ ਜੀ।
ਵਰਕ ਦੇਖੋ, ਕਲਰ ਕੰਬੀਨੇਸ਼ਨ ਦੇਖੋ, ਬੜੀ ਵਧੀਆ ਬਣੀ ਹੈਗੀ।
ਮਤਲਬ ਡਿਫਰੈਂਟ ਜਿਹਾ ਆ ਗਿਆ ਨਾ ਜੀ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਚਾਰ ਰੰਗ ਆਉਣਗੇ।
ਹਾਂ ਹਾਂ।
ਰੰਗ ਚਾਰ ਤੋਂ ਵੀ ਵੱਧ ਹੀ ਹੈ ਇਹਦੇ ਵਿੱਚ, ਪੰਜ ਆਉਣਗੇ।
ਅੱਛਾ, ਇਹ 'ਚ ਪੰਜ ਰੰਗ ਆ ਜਾਣਗੇ ਨਾ ਜੀ।
ਹਾਂਜੀ, ਪਿਓਰ ਦਾ ਦੁਪੱਟਾ ਆਊਗਾ ਜੀ, ਦੁਪੱਟਾ ਵਰਕ ਵਾਲਾ ਆਊਗਾ।
ਜੀ ਜੀ।
ਨਾਲ ਲੈਸ ਲੱਗੀ, ਨਾਲੇ ਵਿੱਚ ਵਰਕ ਹੋਇਆ ਹੈਗਾ।
ਬਿਲਕੁਲ ਜੀ।
ਨਾਲ ਆਊਗਾ ਇਹਦੇ ਬਾਜੂ ਵਰਕ।
ਮਤਲਬ ਹੁਣ ਜਿਹੜੇ ਆਪਾਂ 500-600 ਦੀ ਰੇਂਜ 'ਚ Suit ਦਿਖਾਉਂਦੇ ਪਏ, ਸਾਰਿਆਂ ਦੇ ਬਾਜੂ ਵਰਕ ਆਣੇ ਹੀ ਆਣੇ ਨਾ।
ਹਾਂਜੀ ਹਾਂਜੀ, ਆਹ ਦੇਖੋ, ਆਹ ਦੇਖੋ, ਆਹ ਵਰਕ ਵੀ ਬਹੁਤ ਸੋਹਣਾ ਹੋਇਆ ਹੈਗਾ।
ਜੀ ਜੀ। ਬਿਲਕੁਲ ਜੀ।
ਇਹ ਪੌਂਚੇ ਕਰ ਲਏ ਭਾਵੇਂ ਦੀ ਕੋਈ ਬਾਜੂ ਕਰ ਲਏ।
ਬਿਲਕੁਲ ਜੀ।
ਠੀਕ ਹੈ ਜੀ, ਕਾਟਨ ਦਾ Suit ਹੈ, ਰੰਗ ਆਣਗੇ ਇਹਦੇ ਵਿੱਚ। ਆਹ ਦੇਖੋ ਜੀ, ਇੱਕ ਖੁੱਲਿਆ ਪਿਆ ਹੈਗਾ, ਚਾਰ ਰੰਗ ਹੋਰ ਆ ਗਏ।
ਹੂੰ ਹੂੰ। ਬਿਲਕੁਲ ਜੀ।
ਆਹ ਦੇਖੋ ਜੀ।
ਕਿਆ ਬਾਤ ਹੈ ਜੀ। ਮਤਲਬ ਸਾਰਿਆਂ ਦੇ ਵਿੱਚ ਮਤਲਬ ਕੰਟਰਾਸਟ ਆਏਗਾ ਨਾ ਜੀ।
ਹਾਂਜੀ ਹਾਂਜੀ, ਬਹੁਤ ਸੋਹਣੀ, ਮਤਲਬ ਨਾ ਅਲੱਗ ਜਿਹੀ ਦੀ ਲੁੱਕ ਹੈਗੀ।
ਜੀ ਜੀ।
ਤੇ Suit ਵੀ ਜੀ ਸਾਰਾ 650 ਦੀ ਰੇਂਜ 'ਚ ਹੀ ਹੈ। ਇਸ ਤੋਂ ਵੀਰ ਜੀ ਇੱਕ ਤੁਹਾਨੂੰ ਆਹ ਦਿਖਾਉਂਦੇ ਆ।
ਹਾਂ ਹਾਂ।
ਹੁਣ ਜਿਵੇਂ ਆਹ ਪਿਓਰ ਸਿਲਕ ਦਾ Suit ਹੈ।
ਜੀ ਜੀ।
ਠੀਕ ਹੈ ਜੀ, ਵਰਕ ਵਗੈਰਾ ਪੂਰਾ ਟੌਪ ਦਾ ਹੋਇਆ ਹੈਗਾ।
ਬਿਲਕੁਲ ਜੀ।
ਸਾਰਾ ਦੇਖੋ ਜਰੀ ਦਾ ਕੰਮ ਆ ਗਿਆ, ਦੁਪੱਟਾ ਆ ਗਿਆ, ਫਰੰਟ ਪੂਰਾ ਹੈਵੀ ਹੈ।
ਹਾਂ।
ਠੀਕ ਹੈ ਜੀ।
ਜੀ ਜੀ।
ਇਹ ਵੀਰ ਜੀ 1200-1300 ਰੇਂਜ ਤੋਂ ਮਤਲਬ ਸਿਲਕ ਸ਼ੁਰੂ ਕਰਦੇ ਆ ਲੋਕ, ਆਪਾਂ 700 ਸ਼ੁਰੂ ਕਰਾਂਗੇ।
ਬਿਲਕੁਲ। ਆਪਾਂ ਇਹ 700 ਰੁਪਏ ਦੇ ਦੇਣਾ ਜੀ ਗਾਹਕ ਨੂੰ।
ਹਾਂਜੀ
ਤੇ ਇਹ ਸਿੰਗਲ ਸਿੰਗਲ Suit ਵੀ ਲੈ ਜਾਏ ਤੇ ਚਾਹੇ ਦੁਕਾਨਦਾਰ ਲੈ ਜਾਵੇ।
ਹਾਂਜੀ ਹਾਂਜੀ, ਰੰਗ ਆਣਗੇ ਇਹਦੇ ਵਿੱਚ ਚਾਰ ਤੇ Suit ਜਿੰਨੇ ਮਰਜ਼ੀ ਲੈ ਲਓ।
ਵਾਹ ਜੀ ਵਾਹ। ਹੂੰ ਹੂੰ। ਸੋ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਵੀਰ ਜੀ, ਆਪਣੀ ਸ਼ਾਪ ਹੈ ਜੀ ਮੌੜ ਮੰਡੀ, ਸਿਵਲ ਹਸਪਤਾਲ ਗੇਟ ਨੰਬਰ 1 ਦੇ ਕੋਲੇ, Simran Textile's, Bathinde Wale ਸਰਦਾਰਾਂ ਦੀ ਦੁਕਾਨ ਹੈ ਜੀ।
ਜੀ ਜੀ।
ਮੋਬਾਈਲ ਨੰਬਰ ਹੈ 90567-39401।